ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਸਾਈਂ ਬੁੱਲ੍ਹੇ ਸ਼ਾਹ ਜੀ ਦੇ ਇੱਕ ਕਲਾਮ ਬਾਰੇ ਚਰਚਾ ਕਰਨਾ ਚਾਹਾਂਗੀ। ਉਹ ਕਲਾਮ ਹੈ, Rab Te Bande Di Zaat Hai Awen, ਜਿਵੇਂ ਕੱਪੜੇ ਦੇ ਵਿੱਚ ਰੂੰ, ਕੱਪੜੇ ਦੇ ਵਿੱਚ ਰੂੰ ਹੈ ਲੁਕਿਆ, ਤੂੰ ਬੰਦੇ ਵਿੱਚ ਤੂੰ। ਆਪੇ ਬੋਲੇ ਤੇ ਆਪੇ ਬੁਲਾਵੇਂ, ਆਪੇ ਕਰਦਾ ਏ ਹੂੰ। ਬੁੱਲ੍ਹੇ ਸ਼ਾਹ ਜਦ ਮੁਰਸ਼ਦ ਮਿਲਦਾ, ਤਦ ਮੈਂ ਰਹਿੰਦੀ ਨਾ ਤੂੰ, ਤਦ ਮੈਂ ਰਹਿੰਦੀ ਨਾ ਤੂੰ। ਆਪਣੇ ਇਸ ਕਲਾਮ ਦੇ ਵਿੱਚ ਸਾਈਂ ਬੁੱਲ੍ਹੇ ਸ਼ਾਹ ਜੀ ਕਹਿ ਰਹੇ ਨੇ ਕਿ ਰੱਬ ਤੇ ਬੰਦੇ ਦੀ ਜ਼ਾਤ ਹੈ ਇਵੇਂ। ਇੱਥੇ ਹੁਣ ਬੁੱਲ੍ਹੇ ਸ਼ਾਹ ਜੀ ਕਿਹੜੀ ਜ਼ਾਤ ਦੀ ਗੱਲ ਕਰ ਰਹੇ ਹਨ, ਜਦਕਿ ਆਪਣੇ ਕਿਸੇ ਹੋਰ ਕਲਾਮ ਦੇ ਵਿੱਚ ਸਾਈਂ ਬੁੱਲ੍ਹੇ ਸ਼ਾਹ ਜੀ ਨੇ ਬਿਆਨ ਕੀਤਾ ਹੈ ਕਿ ਅਮਲਾਂ ਉੱਤੇ ਹੋਣ ਨਿਬੇੜੇ, ਖੜੀਆਂ ਰਹਿਣਗੀਆਂ ਜਾਤਾਂ। ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਤੇ ਇੱਥੇ ਸਾਈਂ ਬੁੱਲ੍ਹੇ ਸ਼ਾਹ ਜੀ ਕਿਸ ਜ਼ਾਤ ਦੀ ਗੱਲ ਕਰ ਰਹੇ ਹਨ? ਰੱਬ ਦੇ ਦੁਆਰਾ ਭੇਜੇ ਗਏ sufi ਦਰਵੇਸ਼ ਸੰਤ ਮਹਾਤਮਾ ਉਹ ਸਭਨਾਂ ਦੇ ਵਿੱਚ ਸਿਰਫ ਇੱਕੋ ਨੂਰ ਨੂੰ ਦੇਖਦੇ ਹਨ। ਇੱਥੇ ਸਾਈਂ ਬੁੱਲ੍ਹੇ ਸ਼ਾਹ ਜੀ ਸਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਪਰਮਾਤਮਾ ਤੇਰੇ ਤੋਂ ਵੱਖ ਨਹੀਂ ਹੈ। ਤੇਰੀ ਉਤਪਤੀ ਉਸ ਪਰਮਾਤਮਾ ਤੋਂ ਹੋਈ ਹੈ ਤੇ ਉਸ ਦੀ ਰਜ਼ਾ ਨਾਲ ਹੋਈ ਹੈ, ਤੇ ਹੇ ਇਨਸਾਨ, ਤੇਰੇ ਅੰਦਰ ਉਸ ਮਾਲਕ ਦੀ ਜੋਤ ਕੰਮ ਕਰ ਰਹੀ ਹੈ। ਜਿਵੇਂ ਕੱਪੜੇ ਦੀ ਜ਼ਾਤ ਹੈ ਰੂੰ, ਕੱਪੜਾ ਰੂੰ ਤੋਂ ਬਣਦਾ ਹੈ, ਇਸ ਤਰ੍ਹਾਂ ਇਨਸਾਨ ਦਾ ਸਰੀਰ ਵੀ ਉਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਕਿਹੜੇ ਪੰਜ ਤੱਤ? ਉਹ ਪੰਜ ਤੱਤ ਜਿਨ੍ਹਾਂ ਨੂੰ ਮਾਲਿਕ ਨੇ ਆਪ ਸਿਰਜਿਆ ਹੈ, ਆਪ ਬਣਾਇਆ ਹੈ। ਕੱਪੜੇ ਦੇ ਵਿੱਚ ਰੂੰ ਹੈ ਲੁਕਿਆ, ਤੂੰ ਬੰਦੇ ਵਿੱਚ ਤੂੰ। ਇਸ ਦੇ ਵਿੱਚ ਸਾਈਂ ਬੁੱਲ੍ਹੇ ਸ਼ਾਹ ਜੀ ਕਹਿ ਰਹੇ ਹਨ ਕਿ ਜਿਸ ਤਰ੍ਹਾਂ ਕੱਪੜਾ ਰੂੰ ਤੋਂ ਉਸਦੇ ਇੱਕ ਇੱਕ ਰੇਸ਼ੇ ਤੋਂ ਬਣਦਾ ਹੈ, ਹੇ ਇਨਸਾਨ, ਮਾਲਿਕ ਨੇ ਤੇਰੇ ਰੋਮ ਰੋਮ ਦੇ ਵਿੱਚ ਆਪਣੀ ਜੋਤ ਰੱਖੀ ਹੈ। ਜੇ ਉਹ ਆਪਣੀ ਜੋਤ ਨੂੰ ਤੇਰੇ ਸਰੀਰ ਤੋਂ ਵੱਖ ਕਰ ਲਏਗਾ, ਉਸ ਚੇਤਨ ਸ਼ਕਤੀ ਨੂੰ ਤੇਰੇ ਤੋਂ ਵੱਖ ਕਰ ਲਏਗਾ, ਤਾਂ ਤੇਰੀ ਕੋਈ ਹਸਤੀ ਨਹੀਂ ਰਹਿ ਜਾਏਗੀ। ਤੂੰ ਇੱਕ ਮਿੱਟੀ ਦੀ ਢੇਰੀ ਬਣ ਕੇ ਰਹਿ ਜਾਏਗਾ। ਉਸ ਸਮੇਂ ਤੇਰੇ ਹੱਥ ਪੈਰ ਕੰਮ ਕਰਨੇ ਬੰਦ ਕਰ ਦੇਣਗੇ ਤੇ ਤੇਰੀ ਜਿਹੜੀ ਹਸਤੀ ਹੈ ਇਸੇ ਕਰਕੇ ਹੈ ਕਿਉਂਕਿ ਉਸ ਦੇ ਵਿੱਚ ਮਾਲਿਕ ਆਪ ਮੌਜੂਦ ਹੈ। ਆਪੇ ਬੋਲੇ ਤੇ ਆਪੇ ਬੁਲਾਵੇ, ਆਪੇ ਕਰਦਾ ਏ ਹੂੰ। ਇੱਥੇ ਸਾਈਂ ਬੁੱਲ੍ਹੇ ਸ਼ਾਹ ਜੀ ਸਾਨੂੰ ਸਮਝਾ ਰਹੇ ਹਨ ਕਿ ਉਹ ਵਾਹਿਗੁਰੂ, ਅੱਲਾ, ਰੱਬ, ਪਰਮੇਸ਼ਵਰ ਸਾਡੇ ਅੰਦਰ ਆਪ ਬੈਠਾ ਹੋਇਆ ਹੈ। ਉਹ ਜਿਵੇਂ ਦਾ ਕਿਸੇ ਜੀਵ ਨੂੰ ਬੁਲਾਉਂਦਾ ਹੈ, ਜੀਵ ਉਸੇ ਤਰੀਕੇ ਨਾਲ ਹੀ ਗੱਲ ਕਰਦਾ ਹੈ। ਤੇ ਅੱਗੋਂ ਸਾਈਂ ਬੁੱਲ੍ਹੇ ਸ਼ਾਹ ਜੀ ਕਹਿ ਰਹੇ ਹਨ ਕਿ ਬੋਲਣ ਵਾਲਾ ਵੀ ਉਹ ਪਰਮਾਤਮਾ ਆਪ ਹੀ ਹੈ, ਸੁਣਨ ਵਾਲਾ ਵੀ ਉਹ ਆਪ ਹੀ ਹੈ ਤੇ ਅੱਗੋਂ ਹਾਮੀ ਭਰਨ ਵਾਲਾ ਵੀ ਆਪ ਹੀ ਹੈ। ਬੁੱਲ੍ਹੇ ਸ਼ਾਹ ਜਦ ਮੁਰਸ਼ਦ ਮਿਲਦਾ, ਤਦ ਮੈਂ ਰਹਿੰਦੀ ਨਾ ਤੂੰ। ਇੱਥੇ ਬੁੱਲ੍ਹੇ ਸ਼ਾਹ ਜੀ ਸਮਝਾ ਰਹੇ ਹਨ ਕਿ ਜਦ ਜੀਵ ਨੂੰ ਆਪਣਾ ਪਿਆਰਾ ਮੁਰਸ਼ਦ, ਆਪਣਾ ਪਿਆਰਾ ਸਤਿਗੁਰੂ ਮਿਲ ਜਾਂਦਾ ਹੈ, ਤੇ ਉਹ ਉਸ ਦੇ ਦੁਆਰਾ ਦੱਸੇ ਹੋਏ ਰਸਤੇ ਦੇ ਉੱਤੇ ਚੱਲਦਾ ਹੈ, ਤਾਂ ਉਸ ਜੀਵ ਦੀ ਅਜਿਹੀ ਅਵਸਥਾ ਬਣ ਜਾਂਦੀ ਹੈ ਕਿ ਉਹ ਮੈਂ ਮੈਂ ਕਰਨੀ ਛੱਡ ਦਿੰਦਾ ਹੈ ਤੇ ਉਸ ਦੇ ਹੁਕਮ ਦੇ ਵਿੱਚ ਆ ਜਾਂਦਾ ਹੈ। ਫਿਰ ਉੱਥੇ ਉਸ ਕੋਲ ਮੈਂ ਮੇਰੀ ਕਰਨ ਲਈ ਨਹੀਂ ਰਹਿ ਜਾਂਦਾ, ਉਹ ਸਿਰਫ ਤੂੰ ਤੂੰ ਕਰਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਇਹ ਮਾਰਗ ਮੈਂ ਮੈਂ ਦਾ ਨਹੀਂ ਹੈ, ਇਹ ਮਾਰਗ ਤੂੰ ਤੂੰ ਦਾ ਹੈ। ਉਸ ਨੂੰ ਅਸਲੀਅਤ ਦਾ, ਉਸ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ ਕਿ ਮੇਰੇ ਹਸਤੀ ਤਾਂ ਕੁਝ ਵੀ ਨਹੀਂ, ਮੇਰਾ ਸਾਥ, ਮੇਰੇ ਰਿਸ਼ਤੇਦਾਰ, ਮੇਰੇ ਸਾਕ ਸੰਬੰਧੀ, ਉਹਨਾਂ ਦਾ ਰਿਸ਼ਤਾ ਤਾਂ ਸਿਰਫ ਮੇਰੇ ਸਰੀਰ ਨਾਲ ਹੈ। ਜਦ ਇਹ ਸਰੀਰ ਖਤਮ ਹੋ ਜਾਏਗਾ, ਉਸ ਵੇਲੇ ਉਹ ਸਾਰੇ ਰਿਸ਼ਤੇ ਵੀ ਖਤਮ ਹੋ ਜਾਣਗੇ। ਮੇਰੇ ਸਾਰੇ ਰਿਸ਼ਤੇਦਾਰ, ਮੇਰੇ ਸਾਕ ਸੰਬੰਧੀ, ਇਹ ਸਭ ਲੋਕ ਜੋ ਵੀ ਮੇਰੇ ਨਾਲ ਜੁੜੇ ਹੋਏ ਹਨ, ਇਹ ਸਿਰਫ ਮੇਰੇ ਸਰੀਰ ਕਾਰਨ ਹਨ, ਆਪਣੀਆਂ ਲੋੜਾਂ ਕਾਰਨ ਹਨ। ਸੋ ਸਾਥ ਦੇਣ ਵਾਲਾ ਤਾਂ ਸਿਰਫ ਪਰਮਾਤਮਾ ਹੀ ਹੈ, ਇਸ ਲੋਕ 'ਚ ਵੀ, ਪਰਲੋਕ ਦੇ ਵਿੱਚ ਵੀ। ਜੇ ਸਾਈਂ ਬੁੱਲ੍ਹੇ ਸ਼ਾਹ ਦੀ ਕਲਾਮ ਦੀ ਇਹ ਵਿਆਖਿਆ ਤੁਹਾਨੂੰ ਪਸੰਦ ਆਈ ਹੈ ਤੇ ਇਸ ਨੂੰ ਹੋਰਾਂ ਨਾਲ ਵੀ ਸਾਂਝਾ ਜ਼ਰੂਰ ਕਰੋ। ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।